ਇੱਥੇ ਲਿਆ।
ਆਇਆ ਕਰ ਲਈ।
ਹਜੇ ਨਹੀਂ।
ਤੇ ਕੋਈ ਨਾ, ਆਪਾਂ ਮੜੀ ਤੇ ਸਾਡੀ ਰਾਸ਼ਨ ਦੀ ਗੱਡੀ ਜਾ ਰਹੀ ਹੈ ਸ਼੍ਰੀ ਨੈਣਾ ਦੇਵੀ ਮੰਦਿਰ ਦੇ। ਸਾਡੇ ਲਾਡੀ ਭਾਜੀ ਗੱਡੀ ਭੇਜ ਰਹੇ ਨੈਣਾ ਦੇਵੀ ਦਰਬਾਰ ਤੇ ਲੰਗਰ ਦਾ ਭੰਡਾਰਾ।
ਹਲ ਵੀ ਕਰਦੇ ਸ਼ੁਰੂ ਵੀਡੀਓ।
ਸਟਾਰਟ ਜੀ, ਸਟਾਰਟ ਅੰਕਲ ਜੀ।
ਔਰ ਡਾਕਟਰ ਸਾਹਿਬ ਲਓ ਲਓ ਢਿੱਲੀ ਐਂ ਕਰਕੇ ਨਾ ਆਇਆ ਆਇਆ। ਓ ਸਾਚੇ ਦਰਬਾਰ ਕੀ ਜੈ, ਸ੍ਰੀ ਮਾਂ ਨੈਣਾ ਦੇਵੀ ਕੀ ਜੈ, ਜੈ ਮਾਤਾ ਦੀ, ਜੈ ਮਾਤਾ ਦੀ।
ਦਰਬਾਰ ਕੀ ਜੈ। ਜੈ। ਜੈ।
ਚਲੋ ਉਹ ਸਵਾਲ ਕਰ ਲਈ, ਅੱਧੀ ਰੱਖ ਦੇ, ਸਵਾਲ ਕਰ।
ਕਰੋ ਕਰੋ।
ਸਰ, ਇਹ ਆਪਾਂ ਨੇ ਅੱਜ ਵੀ ਸਮਾਨ ਭੇਜਿਆ?
ਇੱਧਰ ਨੂੰ ਆ, ਨੇੜੇ ਆ ਜਾ, ਨੇੜੇ ਆ ਜਾ।
ਠੀਕ ਹੈ ਸਰ, ਅੱਜ ਵੀ ਆਪਾਂ ਨੇ ਇਹ ਸਮਾਨ ਲੰਗਰ ਵਾਸਤੇ ਭੇਜਿਆ ਜੀ।
ਇਹ ਸ਼੍ਰੀ ਮਾਂ ਨੈਣਾ ਦੇਵੀ ਦੇ ਦਰਬਾਰ ਸੰਤ ਆਸ਼ਰਮ ਭੂਰੀ ਵਾਲਿਆਂ ਦੇ ਦਸ ਜੁਲਾਈ ਤੋਂ ਲੈ ਕੇ ਵੀਹ ਅਗਸਤ ਤੱਕ ਚੌਵੀ ਘੰਟੇ ਮਹਾਮਾਈ ਦਾ ਲੰਗਰ ਲੱਗ ਰਿਹਾ, ਜਿਹਦੇ ਵਿੱਚ ਫ੍ਰੀ ਮੈਡੀਕਲ ਚੈੱਕਅਪ ਕੈਂਪ ਉਹ ਵੀ ਲਗਾ ਰਿਹਾ। ਉਹ ਮੇਰੇ ਦੋਸਤ ਦੀ ਬੇਟੀ ਦੀ ਯਾਦ ਦੇ ਵਿੱਚ ਲਗਾ ਰਿਹਾ, ਮਨਪ੍ਰੀਤ ਸਿੰਘ ਕਰਤਾਰ ਕੰਬਾਈਨ ਵਾਲਿਆਂ ਦੀ ਬੇਟੀ ਜਸ਼ਵਨ ਰੀਤ ਲੋਟੇ ਦੀ ਯਾਦ ਦੇ ਵਿੱਚ ਮੈਡੀਕਲ ਕੈਂਪ ਲਗਾਇਆ ਜਾ ਰਿਹਾ। ਤੇ ਇਸ ਤੋਂ ਇਲਾਵਾ ਵੀਹ ਤਰੀਕ ਨੂੰ, ਵੀਹ ਜੁਲਾਈ ਨੂੰ ਸੰਤ ਸੰਮੇਲਨ ਆ ਤੇ ਉਨੱਤੀ ਜੁਲਾਈ ਨੂੰ ਬਹੁਤ ਵੱਡਾ ਮਹਾਮਾਈ ਦਾ ਜਾਗਰਣ ਕਰਵਾ ਰਿਹਾ। ਵੀਹ ਜੁਲਾਈ ਨੂੰ ਸੰਤ ਸੰਮੇਲਨ ਦੇ ਮੁੱਖ ਮਹਿਮਾਨ ਸਰਦਾਰ ਬਲਤੇਜ ਸਿੰਘ ਜੀ ਪੰਨੂ, ਮੀਡੀਆ ਸਲਾਹਕਾਰ ਮੁੱਖ ਮੰਤਰੀ ਸਾਹਿਬ ਪੰਜਾਬ, ਉਹ ਹੋਣਗੇ ਅਤੇ ਉਨੱਤੀ ਜੁਲਾਈ ਨੂੰ ਮੁੱਖ ਮਹਿਮਾਨ ਜਸਟਿਸ ਸੰਤ ਪ੍ਰਕਾਸ਼ ਜੀ, ਚੇਅਰਮੈਨ ਮਨੁੱਖੀ ਅਧਿਕਾਰ ਕਮਿਸ਼ਨ ਪੰਜਾਬ, ਉਹ ਹੋਣਗੇ ਅਤੇ ਜੋਤੀ ਪ੍ਰਚੰਡ ਅਨਾਇਤ ਗਰੁੱਪ ਦੇ ਮਾਲਕ ਸਰਦਾਰ ਸੰਦੀਪ ਸਿੰਘ ਮਾਨ ਜੀ ਕਰਨਗੇ। ਵਿਸ਼ੇਸ਼ ਮਹਿਮਾਨ ਸਰਦਾਰ ਮਨਦੀਪ ਸਿੰਘ ਜੀ ਪੂਨੀਆ ਮੁਕਤਸਰ ਸਾਹਿਬ ਵਾਲੇ ਹੋਣਗੇ। ਅੱਜ ਫੇਰ ਪੰਜਾਹ ਪੀਪੇ ਘੀ ਅਤੇ ਸਾਢੇ ਚੌਦਾਂ ਕੁਇੰਟਲ ਦਾਲ ਆ ਜਿਹੜੀ ਉਹ ਮਾਤਾ ਦੇ ਦਰਬਾਰ ਲਈ ਰਵਾਨਾ ਕੀਤੀ ਗਈ ਆ। ਪਹਿਲਾਂ ਵੀ ਇੱਕ ਗੱਡੀ ਭੇਜੀ ਗਈ ਆ ਤੇ ਇੱਕ ਗੱਡੀ ਅੱਜ ਭੇਜੀ ਗਈ ਆ ਤੇ ਹੋਰ ਪੰਦਰਾਂ ਤਰੀਕ ਤੱਕ ਜਿਹੜਾ ਵੀ ਸਮਾਨ ਇਕੱਠਾ ਹੋਊਗਾ ਸੰਗਤਾਂ ਦੇ ਸਹਿਯੋਗ ਨਾਲ, ਉਹ ਮਹਾਮਾਈ ਦੇ ਦਰਬਾਰ ਦੇ ਵਿੱਚ ਪੁੱਜਦਾ ਕਰਿਆ ਜਾਊਗਾ। ਜੈ ਮਾਤਾ ਦੀ, ਜੈ ਮਾਤਾ ਦੀ।